ਹਾਂਜੀ ਬਾਈ, ਕੀ ਹਾਲ ਚਾਲ ਆ? ਤੇ ਨਾ ਮੈਂ ਤੁਹਾਨੂੰ ਅੱਜ ਇੱਕ ਦਿਖਾ ਰਿਹਾ ਯਾਰ ਇੱਕ ਚੀਜ਼ ਹੈ ਨਾ, ਪੁਰਾਣਾ ਵਿਰਸਾ ਕਹਿ ਸਕਦੇ ਹਾਂ ਆਪਾਂ ਵੀ। ਮੈਨੂੰ ਹੁਣ ਤਾਂ ਯਾਰ ਮੈਨੂੰ ਐਂ ਲੱਗ ਰਿਹਾ ਵੀ ਹੁਣ ਤਾਂ ਇਹ ਚੀਜ਼ਾਂ ਅਲੋਪ ਹੁੰਦੀਆਂ ਜਾ ਰਹੀਆਂ, ਵੈਸੇ ਹੈ ਹੀ ਨਹੀਂ ਹੈਗਾ, ਕਿਉਂਕਿ ਲੋਕਾਂ ਨੇ ਆਪਦੇ ਜਿਵੇਂ ਲਾ ਲਓ ਵੀ ਜ਼ਮੀਨਾਂ ਪੱਧਰ ਕਰ ਲਈਆਂ ਲੋਕਾਂ ਨੇ, ਮਤਲਬ ਲੋਕਾਂ ਨੇ ਸਭ ਕੁਝ ਲੋਕਾਂ ਨੇ ਯਾਰ ਪੂਰਾ ਡਿਵੈਲਪ ਹੋਏ ਲੋਕ, ਕਹਿਣ ਦਾ ਮਤਲਬ ਇਹ ਆ। ਆਹ ਚੀਜ਼ ਇੱਕ ਤਾਂ ਮੈਨੂੰ ਇਹ ਜ਼ਰੂਰ ਦੱਸ ਦਿਓ ਵੀ ਜਿਨ੍ਹਾਂ ਦੇ ਲੋਕ ਆਪਣੇ ਜਿਹੜੇ ਮੇਰੇ ਨਾਲ ਵੀਰ ਜੁੜੇ ਹੋਏ ਆ ਹਨਾ, ਵੀ ਜਿਹਨੂੰ ਪਤਾ ਲੱਗ ਗਿਆ ਵੀ ਇਹ ਚੀਜ਼ ਨੂੰ ਕੀ ਕਿਹਾ ਜਾਂਦਾ, ਤਾਂ ਇਹ ਮੈਨੂੰ ਜ਼ਰੂਰ ਦੱਸਣ। ਤਾਂ ਇਹ ਸਾਡੇ ਵੀ ਇੱਕ ਪਿੰਡ 'ਚ ਹੀ ਆ ਇਹ ਇੱਧਰ ਹੈਂ, ਇੱਕ ਆਹ ਸੀ, ਇੱਕ ਆਹ ਸੀ, ਇਹ ਆਮ ਹੀ ਆ ਨਾ। ਤੇ ਇੱਕ ਇਹ ਚੀਜ਼ ਆ ਤੇ ਇੱਕ ਇਹ ਚੀਜ਼ ਆ, ਇਹਨੂੰ ਕੀ ਕਿਹਾ ਜਾਂਦਾ? ਤੇ ਇਹ ਚੀਜ਼ ਮੈਨੂੰ ਵਧੀਆ ਲੱਗੀ ਵੈਸੇ ਊਂ ਤਾਂ ਜਿਹੜੀ ਹੈਗੀ ਆ, ਕਿਉਂਕਿ ਇਹ ਹੁਣ ਹੈ ਹੀ ਨਹੀਂ ਮਤਲਬ ਵੈਸੇ, ਪਰ ਕਿਉਂਕਿ ਹੈ ਤਾਂ ਵੀ ਆਪਾਂ, ਕਿਉਂਕਿ ਹੁਣ ਮੈਨੂੰ ਬਹੁਤੇ ਕਹਿਣਗੇ ਵੀ ਵਧੀਆ ਕੀ ਆ, ਦੁੱਖ ਆ ਹਨਾ। ਦੁੱਖ ਮੈਂ ਮੰਨਦਾ ਸਮਝਦਾ ਗੱਲ, ਇਹ ਚੀਜ਼ ਦੁੱਖ ਹੈਗਾ ਹਨਾ, ਪਰ ਵੀ ਜਿਹੜੀ ਇਹ ਚੀਜ਼ ਆ ਵੀ ਕਿਤੇ ਨਾ ਕਿਤੇ ਜਿਹੜਾ ਪੁਰਾਣਾ ਨਹੀਂ ਆਪਾਂ ਕਹਿੰਦੇ ਵੀ ਜਿਵੇਂ ਆਪਣਾ ਬਜ਼ੁਰਗ ਕਹਿੰਦੇ ਵੀ ਹਲਟਾਂ ਤੇ ਗਏ ਅਸੀਂ ਯਾਰ, ਅਸੀਂ ਐਂ ਪਾਣੀ ਉਹ ਕੀਤਾ ਸੀ, ਲਾਉਂਦੇ ਰਹੇ ਅਸੀਂ ਖੇਤੀਆਂ ਨੂੰ, ਐਵੇਂ ਕੀਤਾ ਹਨਾ, ਵੀ ਪੂਰਾ ਬੰਜਰ ਧਰਤੀ ਸੀ, ਪਾਣੀ ਕਿਉਂਕਿ ਲੱਗਦੇ ਹੁੰਦੇ ਸੀ ਵਾਹਣਾਂ 'ਚ। ਹੁਣ ਤਾਂ ਚਲੋ ਵੀ ਬਹੁਤ ਸਾਧਨ ਆ। ਤੇ ਸਾਡੇ ਵੀ ਇਹ ਇੱਕ ਦੋ ਪਿੰਡਾਂ ਵਿੱਚ ਹੀ ਲੱਗ ਰਿਹਾ, ਜਿਹੜੇ ਕੋਲੇ ਪਿੰਡ ਆ ਇਹ। ਤਾਂ ਮੈਨੂੰ ਅੱਜ ਵਧੀਆ ਲੱਗਿਆ ਕਿਉਂਕਿ ਰਸਤੇ 'ਚ ਜਾ ਰਹੇ ਸੀ ਕਿਤੇ ਤੇ ਮੈਨੂੰ ਇਹ ਚੀਜ਼ ਵਧੀਆ ਲੱਗੀ। ਤੇ ਇੱਧਰ ਇੱਕ ਹੋ ਚੱਲੀ ਜਾਂਦਾ, ਹੋ ਸਕੇ ਤਾਂ ਤੁਹਾਨੂੰ ਦਿਸ ਜੇ ਤਾਂ ਬਾਈ, ਹੋ ਸਾਹਮਣੇ ਉਹ ਚੱਲੀ ਜਾਂਦਾ, ਉਹ ਵੇਖੋ ਨਾ। ਪਰ ਉਹਦੇ ਕੋਲੇ ਤਾਂ ਮੈਨੂੰ ਰਸਤਾ ਨਹੀਂ ਲੱਭਿਆ, ਨਹੀਂ ਮੈਂ ਤੁਹਾਨੂੰ ਕੋਲੇ ਜਾ ਕੇ ਦਿਖਾਉਂਦਾ, ਤੇ ਪਰ ਤੁਹਾਨੂੰ ਇੱਥੇ ਦਿਖਾ ਦਿੰਦਾ। ਤੇ ਆਹ ਚੀਜ਼ ਠੀਕ ਆ, ਚੱਲ ਕੇ ਵੈਸੇ ਇਹ ਵੀ ਹਟੇ ਆ ਹੁਣ। ਤੇ ਮੈਨੂੰ ਜ਼ਰੂਰ ਦੱਸਿਓ ਬਾਈ ਯਾਰ, ਤੁਹਾਨੂੰ ਪਤਾ ਹੋਣਾ ਚਾਹੀਦਾ ਇਹ ਚੀਜ਼ਾਂ ਬਾਰੇ। ਆਪਣਾ ਪੁਰਾਣਾ ਵਿਰਸਾ ਆਪਾਂ ਕਹਿ ਦਿੰਦੇ ਹਾਂ ਹਰ ਕੋਈ ਵੀ ਪੁਰਾਣੇ ਵਿਰਸੇ ਨੂੰ ਵੀ ਯਾਰ ਲੋਕ ਫੋਲੋ ਨਹੀਂ ਕਰਦੇ ਯਾਰ, ਪਰ ਪੁਰਾਣਾ ਵਿਰਸਾ ਤਾਂ ਫਿਰ ਯਾਰ ਮੈਨੂੰ ਖਿਆਲ ਤਾਂ ਫਿਰ ਇਹੀ ਸੀ ਜਿਹੜਾ ਹੈਗਾ ਸੀ ਹਨਾ, ਵੀ ਐਂ ਪਾਣੀ ਲੋਕ ਲਾਉਂਦੇ ਹੁੰਦੇ ਸੀ ਉਦੋਂ। ਹੁਣ ਯਾਦ ਆ ਜਾਂਦਾ ਇੱਕ ਮੇਰੇ ਦ੍ਰਿਸ਼, ਮਤਲਬ ਵੀ ਕਹਿਣ ਦਾ ਵੀ ਜਿਵੇਂ ਊਠਾਂ ਨਾਲ, ਬਲਦਾਂ ਨਾਲ ਹਨਾ, ਉਦੋਂ ਉਸ ਟਾਈਮ ਬਲਦਾਂ ਤੇ ਚੱਲਦੇ ਸੀ, ਅੱਜ ਕੱਲ੍ਹ ਇਹ ਟਰੈਕਟਰਾਂ ਤੇ ਚੱਲਣ ਲੱਗ ਗਿਆ। ਵੇਖ ਇੱਥੇ ਟਰੈਕਟਰ ਖੜਦਾ ਆ ਕੇ, ਇਹ ਟਰੈਕਟਰ ਤੇ ਹੈ, ਤੇ ਆਹ ਚੀਜ਼ ਆ, ਠੀਕ ਹੈ। ਤਾਂ ਜ਼ਰੂਰ ਦੱਸਿਓ, ਤਾਂ ਤੁਹਾਡੇ ਇਲਾਕਿਆਂ ਦੇ ਵਿੱਚ ਵੀ ਮੈਨੂੰ ਦੱਸ ਦਿਓ ਵੀ ਬਾਈ ਕਿੱਥੇ ਕਿੱਥੇ ਹੈਗਾ ਇਹ ਤੇ ਕਿੱਥੇ ਨਹੀਂ ਹੈਗੇ। ਪਰ ਮੈਨੂੰ ਲੱਗਦਾ ਬਹੁਤੇ ਪਿੰਡਾਂ ਦੇ ਵਿੱਚ ਹੈ ਨਹੀਂ ਇਹ ਸਿਸਟਮ, ਤੇ ਊਂ ਹੈਗਾ ਇਹ। ਜ਼ਰੂਰ ਦੱਸਿਓ ਬਾਈ।